ਹਿੰਦੂਆਂ ਦੀ ਰੱਖਿਆ ਦੇ ਲਈ ਖਾਲਸਾ ਸਾਜਿਆ। ਹੁਣ ਉਹ ਰੱਖਿਅਤ ਹੋ ਕੇ ਖਾਲਸਾ ਖਤਮ ਕਰ ਦਈਏ। ਤਾਂ ਹੀ ਕਹਿ ਰਹੇ ਵੀ ਖਾਲਸਾ ਰਾਜ ਕਰਨ ਵਾਸਤੇ ਪੈਦਾ ਹੋਇਆ ਨਾ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਪਰਮਾਤਮਾ ਦੀ ਮੌਜ ਦੇ ਨਾਲ, ਪਰਮਾਤਮਾ ਦੀ ਇੱਛਾ ਦੇ ਨਾਲ ਮੈਂ ਇਹ ਖਾਲਸਾ ਪ੍ਰਗਟ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ। ਸਾਜਿਆ ਨਹੀਂ, ਬਣਾਇਆ ਨਹੀਂ ਹੈ, ਪ੍ਰਗਟ ਹੋਇਆ। ਜਿੰਨਾ ਕਿ ਯਾਨੀ ਕਿ ਸਾਡੇ ਕੋਲੇ ਡਾਟਾ ਮਿਲਦਾ, ਜ਼ਿਆਦਾਤਰ ਹਿਸਟਰੀ ਓਰੀਐਂਟਡ ਮਿਲਦਾ, ਹਿਸਟਰੀ ਦੇ ਪੱਧਰ ਤੇ ਦੇਖਿਆ ਹੋਇਆ ਉਹਨਾਂ ਨੇ। ਹੁਣ ਹਿਸਟਰੀ ਦੀ ਸਮੱਸਿਆ ਕੀ ਹੈ? ਇਹ ਵੈਸਟਰਨ ਆਈਡੀਆ ਚੋਂ ਆਈ ਹੋਈ ਆ। ਇਹਨੇ ਫੈਕਟ ਲਾ ਕੇ ਦੇਖਣਾ ਹਰ ਚੀਜ਼ ਦੇ ਉੱਤੇ, ਫੈਕਟ ਦੇ ਆਧਾਰ ਤੇ ਕਿਉਂ ਸਾਜਿਆ। ਮੋਟਾ ਮੋਟਾ ਜਿਹਾ ਜਵਾਕਾਂ ਨੂੰ ਕਰਾ ਦਿੱਤਾ ਜਾਂਦਾ ਹੈ ਕਲਾਸਾਂ 'ਚ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਹੋਈ ਦਿੱਲੀ ਦੇ ਚਾਂਦਨੀ ਚੌਂਕ 'ਚ, ਉੱਥੇ ਕੋਈ ਸਿੱਖ ਨਹੀਂ ਖੜਿਆ ਜੀ। ਤੇ ਮਹਾਰਾਜ ਨੇ ਕਿਹਾ ਕਿ ਐਸਾ ਖਾਲਸਾ ਸਾਜੂਗਾ ਜਿਹੜਾ ਲੱਖਾਂ ਦੇ ਵਿੱਚ ਖੜਿਆ, ਜਿਹੜਾ ਪਛਾਣਿਆ ਜਾਊਗਾ। ਐਵੇਂ ਜੇ ਨਹੀਂ ਲੱਗਦਾ ਵੀ ਮਹਾਰਾਜ ਤਾਂ ਫਸਾਉਣਾ ਚਾਹੁੰਦੇ ਨੇ ਤੁਹਾਨੂੰ? ਇਹ ਸਟੇਟਮੈਂਟ ਇਹੋ ਜਿਹੀ ਬਣਦੀ ਹੈ ਨਾ। ਐਡੀ ਕੁ ਚੀਜ਼ ਦੇ ਉੱਤੇ ਖਾਲਸਾ ਥੋੜ੍ਹੀ ਸਾਜਿਆ ਜਾਊਗਾ। ਖਾਲਸੇ ਦਾ ਪੜਾਅ ਹੈ ਇੱਕ। ਇਹ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਦਾ ਰਿਐਕਸ਼ਨ ਨਹੀਂ ਹੈ। ਜੇ ਇੱਕ ਸ਼ਹਾਦਤ ਦਾ ਰਿਐਕਸ਼ਨ ਹੁੰਦਾ ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਸ਼ਹੀਦ ਹੋਏ ਸੀ, ਗੁਰੂ ਹਰਗੋਬਿੰਦ ਸਾਹਿਬ ਖਾਲਸਾ ਸਾਜ ਦਿੰਦੇ। ਜਦ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਵੀ ਅਕਾਲ ਤਖਤ ਦੀ ਸਿਰਜਣਾ ਕੀਤੀ, ਉੱਥੋਂ ਹੁਕਮਨਾਮੇ ਜਾਰੀ ਕੀਤੇ, ਕਿ ਸਿੱਖ ਘੋੜੇ ਲੈ ਕੇ ਆਉਣ, ਸ਼ਸਤਰ ਲੈ ਕੇ ਆਉਣ।
ਫੌਜ ਬਣਾਈ
ਪਰ ਖਾਲਸੇ ਦੀ ਸਾਜਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ। ਤੇ 1600, ਜੇ ਮੈਂ ਗਲਤ ਨਾ, ਮੇਰੇ ਇਹ ਤਰੀਕਾਂ ਥੋੜ੍ਹੀਆਂ ਜਿਹੀਆਂ ਵਿਸਰ ਜਾਂਦੀਆਂ ਨੇ, 1675 ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਹੈ ਤੇ 1699 ਚ ਜਾ ਕੇ ਖਾਲਸਾ ਸਾਜਿਆ ਜਾਂਦਾ, ਇੰਨੇ ਸਾਲਾਂ ਬਾਅਦ।
23-24 ਸਾਲਾਂ ਬਾਅਦ।
ਇੰਨੇ ਸਾਲ ਦਾ ਸਮਾਂ ਲੱਗਦਾ। ਇਸ ਕਰਕੇ ਹਿਸਟੋਰੀਕਲ ਨਹੀਂ ਹੈ ਇਹ, ਇੱਕ ਐਕਸ਼ਨ ਦਾ ਰਿਐਕਸ਼ਨ ਨਹੀਂ ਹੈ ਖਾਲਸਾ। ਫਿਰ ਅੰਨ੍ਹੇ ਮੱਤ ਵਾਲਿਆਂ ਨੇ ਬੜੀ ਵਿਆਖਿਆ ਕੀਤੀ ਕਿ ਜੀ ਇਹ ਹਿੰਦੂਆਂ ਦੀ ਰੱਖਿਆ ਦੇ ਲਈ ਖਾਲਸਾ ਸਾਜਿਆ, ਮਜ਼ਲੂਮ ਸੀ ਕਿਉਂਕਿ ਇੱਥੇ ਮੁਗਲ ਸਲਤਨਤ ਸੀ, ਔਰੰਗਜ਼ੇਬ ਦੇ ਰਾਜ 'ਚ ਹਿੰਦੂਆਂ ਦਾ ਬੁਰਾ ਹਾਲ ਸੀ ਤੇ ਉਹਨਾਂ ਦੀ ਰੱਖਿਆ ਕਰਨੀ ਸੀ, ਤਾਂ ਕਰਕੇ ਖਾਲਸਾ ਸਾਜਤਾ। ਹੁਣ ਉਹ ਰੱਖਿਅਤ ਹੋ ਕੇ ਖਾਲਸਾ ਖਤਮ ਕਰ ਦਈਏ। ਯਾਨੀ ਕਿ ਹਿਸਟਰੀ ਦੇ ਵਿੱਚ ਨਹੀਂ ਕੋਈ ਚੀਜ਼ ਪਲੇਸ ਕੀਤੀ ਜਾਂਦੀ ਹੁੰਦੀ। ਜੋ ਗੁਰੂ ਕਰਦਾ ਉਹ ਸਦਾ ਬਹਾਰ ਕਰਦਾ ਹੁੰਦਾ।
ਖ਼ਾਲਸੇ ਦੀ ਸਾਜਨਾ ਜਿਹੜੀ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਆ। gurunanakdevji ਮਹਾਰਾਜ ਜਿਹੜਾ ਆਦਰਸ਼ ਮਨੁੱਖ ਸਿਰਜਣਾ ਚਾਹੁੰਦੇ ਨੇ, ਜਿਹੜਾ ਹਲੀਮੀ ਰਾਜ ਦੇਣਾ ਚਾਹੁੰਦੇ ਨੇ, ਉਹਦੇ ਲਈ ਖ਼ਾਲਸੇ ਦੀ ਸਿਰਜਣਾ ਅਨਿਵਾਰਿਆ ਜ਼ਰੂਰੀ ਆ। ਖ਼ਾਲਸੇ ਦੀਆਂ ਪੈੜਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਚੱਲਦੀਆਂ ਨੇ। ਜੋ ਕੁਝ ਵੀ ਮਹਾਰਾਜ ਕਰਦੇ ਨੇ ਜ਼ਿੰਦਗੀ 'ਚ, ਉਹ ਖ਼ਾਲਸੇ ਦੀ ਸਿਰਜਣਾ ਦੇ ਲਈ ਹੈ, ਕੰਪਲੀਸ਼ਨ ਦੇ ਲਈ ਹੈ।
ਮਸਲਨ
ਬਾਣੀ ਦਿੱਤੀ, ਬਾਣੀ ਇਕੱਤਰ ਕੀਤੀ, ਉਦਾਸੀਆਂ ਤੇ ਕਿ ਬਾਣੀ ਇਕੱਤਰ ਕੀਤੀ, ਕਬੀਰ ਸਾਹਿਬ ਦੀ ਬਾਣੀ ਇਕੱਤਰ ਕੀਤੀ, ਫਰੀਦ ਸਾਹਿਬ ਦੀ ਬਾਣੀ ਇਕੱਤਰ ਕੀਤੀ। ਬਾਣੀ ਦੇ ਆਧਾਰ ਤੇ ਖ਼ਾਲਸਾ ਸਾਜਿਆ ਜਾਣਾ। ਫਿਰ ਅਗਲੇ ਗੁਰੂ ਸਾਹਿਬਾਨ ਕਾਇਦੇ ਦਿੰਦੇ ਨੇ, ਗੁਰਮੁਖੀ ਨੂੰ ਲਿਪੀਬੱਧ ਕਰਦੇ ਨੇ, ਮੰਜੀ ਪ੍ਰਥਾ ਆਉਂਦੀ ਹੈ, ਇੱਕ ਸਿਸਟਮ ਦੇ ਵਿੱਚ, ਪ੍ਰਬੰਧ ਦੇ ਵਿੱਚ ਤੁਹਾਨੂੰ ਜਥੇਬੰਦਕ ਕੀਤਾ ਜਾਂਦਾ। ਫਿਰ ਮਸੰਦ ਪ੍ਰਥਾ ਆਉਂਦੀ ਹੈ, ਹੋਰ ਜਥੇਬੰਦਕ ਕੀਤਾ ਜਾਂਦਾ ਕਿ ਤੁਸੀਂ ਦਸਵੰਧ ਵੀ ਇਕੱਤਰ ਕਰ ਸਕਦੇ ਹੋ। ਫਿਰ ਤੁਹਾਨੂੰ ਤੁਹਾਡਾ ਤੀਰਥ ਇਸ਼ਨਾਨ ਦਿੱਤਾ ਜਾਂਦਾ, ਦਰਬਾਰ ਸਾਹਿਬ ਦੀ ਸਿਰਜਣਾ, ਹਰਮੰਦਰ ਸਾਹਿਬ। ਫਿਰ ਨਗਰ ਵਸਾਇਆ ਜਾਂਦਾ, ਇੱਕ ਸਮਾਜ ਦੀ ਸਿਰਜਣਾ, ਵੱਖ-ਵੱਖ ਖਿੱਤਿਆਂ ਦੇ ਕਾਰੀਗਰਾਂ ਨੂੰ, ਲੋਕਾਂ ਨੂੰ ਲਿਆ ਕੇ ਅੰਮ੍ਰਿਤਸਰ ਦੇ ਵਿੱਚ ਵਸਾਇਆ ਜਾਂਦਾ। ਫਿਰ ਗੁਰੂ ਗ੍ਰੰਥ ਸਾਹਿਬ ਨੂੰ ਕੰਪਾਈਲ ਕੀਤਾ ਜਾਂਦਾ, ਇਕੱਤਰ ਕਰਕੇ ਬੀੜ ਬੰਨ੍ਹੀ ਜਾਂਦੀ ਹੈ। ਕੀਰਤਨ ਦੀ ਪਰੰਪਰਾ ਚੱਲਦੀ ਹੈ, ਢਾਡੀ ਵਾਰਾਂ ਦੀ ਪਰੰਪਰਾ ਚੱਲਦੀ ਹੈ, ਅਕਾਲ ਤਖਤ ਦੀ ਸਿਰਜਣਾ ਹੁੰਦੀ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ, ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਦਾ ਜੇ ਯਾਨੀ ਕਿ ਮੋਟਾ-ਮੋਟਾ ਆਪਾਂ ਲਾਈਏ ਤਾਂ ਮੁੱਖ ਕਾਰਨ ਇਹ ਹੈ ਕਿ ਉਹਨਾਂ ਨੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਲਈ ਦਰਬਾਰ ਸਾਹਿਬ ਬਣਾਇਆ, ਹਰਮੰਦਰ ਸਾਹਿਬ ਦੀ ਸਿਰਜਣਾ ਕੀਤੀ ਤੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਹੈ ਜਿਹੜੀ ਉਹ ਸੰਕਲਨ ਕੀਤੀ, ਇਕੱਤਰ ਕੀਤੀ, ਸੰਪਾਦਨ ਕੀਤੀ। ਉਹਦੇ ਨਾਲ ਇਹਨਾਂ ਨੂੰ ਲੱਗਿਆ ਕਿ ਬਹੁਤ ਪ੍ਰਚਾਰ ਪ੍ਰਸਾਰ ਹੋ ਰਿਹਾ, ਇਹਨਾਂ ਨੂੰ ਰੋਕਣਾ ਚਾਹੀਦਾ, ਇੱਥੇ ਸ਼ਹੀਦ ਕੀਤਾ। ਉਹ ਸਾਡੇ ਲਈ ਸ਼ਹਾਦਤ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਕਿਹਦੇ ਲਈ ਆ? ਕਸ਼ਮੀਰੀ ਪੰਡਤ ਆਏ ਨੇ, ਕਸ਼ਮੀਰ ਚੋਂ ਚੱਲੇ ਨੇ, ਜਗਨਨਾਥਪੁਰੀ ਗਏ ਨੇ, ਬਨਾਰਸ ਗਏ ਨੇ, ਹਰਿਦੁਆਰ ਗਏ ਨੇ, ਕਿਤੋਂ ਕੋਈ ਢੋਈ ਨਹੀਂ ਮਿਲੀ, ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਫਿਰ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਬਾਰ 'ਚ ਆਏ ਨੇ ਅਨੰਦਪੁਰ ਸਾਹਿਬ। ਫਿਰ ਮਹਾਰਾਜ ਸ਼ਹਾਦਤ ਦੇਣ ਦੇ ਲਈ ਦਿੱਲੀ ਵੱਲ ਨੂੰ ਚੱਲੇ ਨੇ, ਕਿਸੇ ਦੂਜੇ ਦੀ ਰੱਖਿਆ ਦੇ ਲਈ ਕਿ ਤੁਸੀਂ ਵੀ ਆਪਣਾ ਜਿਹੜਾ ਆਪਣੀਆਂ ਰਸਮਾਂ ਨੇ, ਆਪਣੀਆਂ ਰੀਤਾਂ ਨੇ, ਤੁਸੀਂ ਆਪਣੀਆਂ ਨਿਭਾਓ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ, ਦਿੱਕਤ ਨਹੀਂ ਹੈ। ਇਹ ਚੀਜ਼ ਹੈ ਜਿਹੜੀ ਖ਼ਾਲਸੇ 'ਚ ਸਥਾਪਿਤ ਕਰਨੀ ਸੀ। ਤਾਂ ਹੀ ਕਹਿ ਰਹੇ ਵੀ ਖ਼ਾਲਸਾ ਰਾਜ ਕਰਨ ਵਾਸਤੇ ਪੈਦਾ ਹੋਇਆ।